ਬਹੁਤ ਵਧੀਆ ਪੱਠ ਹੈ ਜੀ, ਪੱਠ ਬੱਕਰੀ। ਬੱਕਰੀ ਮੰਡੀ ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ ਹੈ ਜੀ।
17,000 ਰੁਪਏ।
6000 ਕਾ 10,000 ਕਿੰਨੇ ਹੈਗੀ ਆ?
ਕਿੰਨੇ ਰੁਪਏ ਮੰਗਦਾ ਬਈ ਇਹਦੇ?
17,000 ਰੁਪਏ।
17,000। ਸੂਣ ਵਾਲੀ ਆ?
ਨਾ, ਸੂਈ ਹੋਈ ਹੈ ਬਾਈ।
ਕਿੰਨੇ ਪੇਮਣੇ ਮੰਗ ਰਿਹਾ?
ਦੋ ਮੇਮਣੇ ਨੇ, ਪੱਠ ਬੱਕਰਾ।
ਠੀਕ ਹੈ, ਉਹ ਵੀ 17,000 ਰੁਪਏ ਮੰਗਦਾ ਬਾਈ। ਆਹ ਪੱਠ ਦਾ। ਪੱਠ ਬੱਕਰਾ ਜੀ ਮਗਰ। ਕਾਹ ਦੰਦ ਆ ਬਾਈ ਇਹ?
ਮੇਮਣਾ।
ਹੈਂ? ਉਹ ਤੂੰ ਪਰੇ ਹੋ ਜਾਣਾ ਯਾਰ। ਠੀਕ ਹੈ, ਠੀਕ ਹੈ, ਬੱਕਰੀ ਮੌਲੀ ਹੈ। ਲੋ ਜੀ, ਬੱਚੇ ਬਹੁਤ ਸੋਹਣੇ ਹੈਗੇ, ਦੇਖ ਸਕਦੇ ਹੋ ਜੀ।
ਸਹੀ ਯਾਰ ਦੱਸ।
ਆ ਇਹਦੇ ਬਾਈ ਬੱਚੇ ਹੈਗੇ, ਬਹੁਤ ਵਧੀਆ ਬੱਚੇ ਆ ਬੱਕਰੀ ਦੇ। 17,000 ਰੁਪਏ ਮੰਗ ਰਿਹਾ ਬਾਈ ਆ ਬੱਕਰੀ ਦਾ। ਜੇ ਕਿਸੇ ਨੇ ਲੈਣੀ ਆ ਤਾਂ ਬਾਜਵੀ ਮੰਡੀ ਤੇ ਆ ਜਾਓ ਕਰਾਂ, ਖਰੀਦ ਲਓ ਬੱਕਰੀ। ਮਾੜਾ ਮੋਟਾ ਬਾਈ ਨੂੰ ਹੋਰ ਥੱਲੇ ਕਰ ਲਾਂਗੇ। ਆ ਜਾਓ ਕਰਾਂ ਦਬਾ ਦਬ ਮੰਡੀ ਦੇ ਵਿੱਚ।